ਤਿਆਗਣਾ ਕੀ ਹੈ? ਮੇਰੇ ਵਿੱਚ ਲੋੜ ਤੋਂ ਜਿਹੜੀਆਂ ਚੀਜ਼ਾਂ ਵਧੀਆਂ, ਕਾਮ ਵਧਿਆ, ਕ੍ਰੋਧ ਵਧਿਆ, ਲੋਭ ਵਧਿਆ, ਹੰਕਾਰ ਵਧਿਆ, ਮੈਂ ਅੱਖਾਂ ਨਾਲ ਕੀ ਦੇਖਦਾ, ਜ਼ਬਾਨ ਤੋਂ ਕੀ ਬੋਲਦਾ, ਕੰਨਾਂ ਨਾਲ ਕੀ ਸੁਣਦਾ, ਮੇਰੇ ਪੈਰ ਕਿੱਧਰ ਚੱਲ ਰਹੇ ਹੈ। ਜਦੋਂ ਮੈਂ ਇਹਨਾਂ ਤਮਾਮ ਚੀਜ਼ਾਂ ਨੂੰ ਰੋਕ ਲੂੰਗਾ, ਕਿਸੇ ਹੱਦ ਬੰਨੇ ਦਾਇਰੇ 'ਚ ਲੈ ਆਊਂਗਾ, ਮੈਂ ਸੁਖੀ ਹੋ ਜਾਊਂਗਾ। ਗੁਰੂ ਸਾਹਿਬ ਹੀ ਕਹਿੰਦੇ ਵੀ ਇਹ ਚੀਜ਼ਾਂ ਛੱਡ ਦੇ। ਜਦੋਂ ਤੱਕ ਅਸੀਂ ਇਹ ਚੀਜ਼ਾਂ ਦਾ ਤਿਆਗ ਨਹੀਂ ਕਰਦੇ, ਘਰ ਦਾ ਤਿਆਗ ਨਹੀਂ ਕਰਨਾ। ਘਰ ਵਿੱਚ ਰਹਿੰਦੇ ਹਾਂ, ਸੰਸਾਰ ਵਿੱਚ ਰਹਿੰਦੇ ਹਾਂ, ਜਿਵੇਂ ਹੈ ਨਾ ਸੰਸਾਰ ਕਾਜਲ ਦੀ ਕੋਠੜੀ ਹੈ, ਕੱਜਲ ਦੀ ਕੋਠੜੀ ਕਿਹਾ ਮਹਾਰਾਜ ਨੇ। ਜਿਵੇਂ ਸਾਰੇ ਪਾਸੇ ਕੀ ਆ, ਹਨੇਰਾ ਹੈ, ਘੁੱਪ ਹਨੇਰਾ ਹੈ, ਸਾਰੇ ਪਾਸੇ ਵਿਸ਼ੇ ਵਿਕਾਰ ਨੇ। ਬਚਣਾ ਸੀ ਗੁਰੂ ਦਾ ਪੱਲਾ ਫੜ ਕੇ ਹੈ, ਗੁਰੂ ਦੀ ਬਾਂਹ ਫੜ ਕੇ ਬਚਣਾ ਹੈ। ਇਸ ਲਈ ਗੁਰੂ ਰਹਿਮਤ ਕਰੇ, ਅਸੀਂ ਔਗਣਾਂ ਦਾ ਤਿਆਗ ਕਰੀਏ, ਬੁਰਿਆਈ ਦਾ ਤਿਆਗ ਕਰੀਏ। ਜਦੋਂ ਜਦੋਂ ਮੈਂ ਬੁਰਿਆਈ ਦਾ ਤਿਆਗ ਕਰਦਾ ਜਾਵਾਂਗਾ, ਫਿਰ ਜ਼ਿੰਦਗੀ ਸੋਹਣੇ ਫੁੱਲ ਵਾਂਗੂ, ਕੌਲ ਵਾਂਗੂ ਐ ਖਿੜ ਜਾਵੇਗੀ, ਮਹਿਕ ਦੇਵੇਗੀ ਜ਼ਿੰਦਗੀ। ਫਿਰ ਅਸੀਂ।